ਤੇਰਾਂ ਕਰੋੜ ਦੀ ਨਾਨਕਸ਼ੱਕ, ਨਾਨਕਾ ਪਰਿਵਾਰ ਨੇ ਤੋੜੇ ਸਾਰੇ ਰਿਕਾਰਡ, ਧੀ ਨੂੰ ਦਾਜ 'ਚ ਦਿੱਤਾ ਸੋਨਾ, ਚਾਂਦੀ, ਨਕਦੀ ਤੇ ਜ਼ਮੀਨ। ਰਾਜਸਥਾਨ ਦੇ ਨਾਗੌਰ ਜ਼ਿਲ੍ਹੇ ਦਾ ਸ਼ਗਨ, ਜੋ ਕਿ ਪੂਰੇ ਦੇਸ਼ ਵਿੱਚ ਮਸ਼ਹੂਰ ਹੈ, ਇੱਕ ਵਾਰ ਫਿਰ ਜ਼ਬਰਦਸਤ ਚਰਚਾ ਵਿੱਚ ਹੈ। ਇਸ ਵਾਰ ਦੋ ਕਾਰੋਬਾਰੀ ਭਰਾਵਾਂ ਨੇ ਆਪਣੀ ਧੀ ਦੇ ਪੁੱਤਰਾਂ ਦੇ ਵਿਆਹ ਵਿੱਚ ਤੇਰਾਂ ਕਰੋੜ ਰੁਪਏ ਤੋਂ ਵੱਧ ਦਾ ਦਾਜ ਦਿੱਤਾ ਹੈ। ਇਹ ਸ਼ਗਨ ਸੋਸ਼ਲ ਮੀਡੀਆ ਤੇ ਟ੍ਰੈਂਡ ਕਰ ਰਿਹਾ ਹੈ। ਇਸ ਵਿੱਚ ਦੋਵਾਂ ਭਰਾਵਾਂ ਨੇ ਆਪਣੀ ਧੀ ਨੂੰ ਇੱਕ ਪੁਆਇੰਟ ਇਕੱਤੀ ਕਰੋੜ ਰੁਪਏ ਨਗਦ ਅਤੇ ਲਗਭਗ ਬਾਰਾਂ ਕਰੋੜ ਰੁਪਏ ਦੀ ਜ਼ਮੀਨ ਤੋਹਫੇ ਵਜੋਂ ਦਿੱਤੀ ਹੈ। ਇਸ ਦੇ ਨਾਲ ਉਹਨਾਂ ਨੇ ਸੋਨੇ ਅਤੇ ਚਾਂਦੀ ਦੇ ਗਹਿਣਿਆਂ ਨਾਲ ਲੱਦਿਆ। ਇਹ ਨਾਗੌਰ ਵਿੱਚ ਹੁਣ ਤੱਕ ਦਾ ਸਭ ਤੋਂ ਵੱਡਾ ਸ਼ਗਨ ਦੱਸਿਆ ਜਾ ਰਿਹਾ ਹੈ। ਨਾਗੌਰ ਜ਼ਿਲ੍ਹੇ ਨੇ ਦੇ ਮੇਰਤਾ ਸਿਟੀ ਇਲਾਕੇ ਵਿੱਚ ਆਯੋਜਿਤ ਇਸ ਸ਼ਗਨ ਨੇ ਮਾਰਵਾੜ ਵਿੱਚ ਹੁਣ ਤੱਕ ਦੇ ਸਾਰੇ ਰਿਕਾਰਡ ਤੋੜ ਦਿੱਤੇ ਹਨ। ਇਹ ਦਾਜ ਤੇਰਾਂ ਕਰੋੜ ਇਕੱਤਰ ਲੱਖ ਰੁਪਏ ਦਾ ਦਿੱਤਾ ਗਿਆ ਹੈ। ਇਸ ਵਿੱਚ ਨਕਦੀ, ਜ਼ਮੀਨ ਅਤੇ ਸੋਨਾ ਚਾਂਦੀ ਸ਼ਾਮਲ ਹਨ। ਰਾਜਸਥਾਨ ਵਿੱਚ ਦਾਜ ਦੀ ਪਰੰਪਰਾ ਬਹੁਤ ਪੁਰਾਣੀ ਹੈ। ਆਪਣੀ ਭੈਣ ਅਤੇ ਧੀ ਦੇ ਬੱਚਿਆਂ ਦੇ ਵਿਆਹ ਵਿੱਚ ਉਹਨਾਂ ਦੇ ਪਿਤਾ ਅਤੇ ਭਰਾ ਰਵਾਇਤੀ ਤਰੀਕੇ ਨਾਲ ਦਾਜ ਦਿੰਦੇ ਰਹੇ ਸਨ, ਪਰ ਹਾਲ ਹੀ ਦੇ ਸਮੇਂ ਵਿੱਚ ਦਿੱਤਾ ਜਾ ਰਿਹਾ ਦਾਜ ਸਾਲ ਦਰ ਸਾਲ ਰਿਕਾਰਡ ਤੋੜ ਰਿਹਾ ਹੈ। ਮੇਰਠਾ ਸ਼ਹਿਰ ਦੇ ਸ਼ੇਖਾ ਸਾਨੀ ਪਿੰਡ ਵਿੱਚ ਦਿੱਤਾ ਗਿਆ ਇਹ ਦਾਜ ਸ਼ਾਇਦ ਮਾਰਵਾੜ ਵਿੱਚ ਹੁਣ ਤੱਕ ਦਿੱਤਾ ਗਿਆ ਸਭ ਤੋਂ ਵੱਡਾ ਦਾਜ ਹੈ। ਇਹ ਦਾਜ ਮੇਰਠਾ ਸ਼ਹਿਰ ਦੇ ਬੇਦਾਵਾੜੀ ਦੇ ਵਸਨੀਕ ਰਾਮਲਾਲ ਅਤੇ ਤੁਲਸ਼ਾ ਰਾਮ ਫਰਦੋਦਾ ਦੁਆਰਾ ਭਰਿਆ ਗਿਆ ਹੈ। ਰਾਮਲਾਲ ਫਰਦੋਦਾ ਦੀ ਧੀ ਸੰਤੋਸ਼ ਦਾ ਵਿਆਹ ਮੇਰਠਾ ਸ਼ਹਿਰ ਦੇ ਸ਼ੇਖਾ ਸਾਨੀ ਪਿੰਡ ਦੇ ਰਾਜੂ ਰਾਮ ਬੇਦਾ ਨਾਲ ਹੋਇਆ। ਸੰਤੋਸ਼ ਦੇ ਦੋਵੇਂ ਪੁੱਤਰਾਂ ਦਾ ਵਿਆਹ ਬੁੱਧਵਾਰ ਨੂੰ ਸੀ। ਆਪਣੀਆਂ ਪੋਤੀਆਂ ਦੇ ਵਿਆਹ ਲਈ ਨਾਨਾ ਨਾਨੀ ਰਾਮ ਲਾਲ ਫਰਦੋਦਾ ਅਤੇ ਉਹਨਾਂ ਦੇ ਭਰਾ ਤੁਲਸ਼ਾ ਰਾਮ ਆਪਣੇ ਪਿੰਡ ਬੇਦਾਵਾੜੀ ਤੋਂ ਸ਼ੇਖਾ ਸਾਨੀ ਪਿੰਡ ਦਾਜ ਲੈ ਕੇ ਆਏ ਸਨ। ਉਹਨਾਂ ਨੇ ਤੇਰਾਂ ਕਰੋੜ ਇਕੱਤਰ ਲੱਖ ਰੁਪਏ ਦਾ ਦਾਜ ਦੇਣ ਦਾ ਰਿਕਾਰਡ ਤੋੜ ਦਿੱਤਾ। ਪਿੰਡ ਵਾਲੇ ਦਾਜ ਦੇਖ ਕੇ ਹੈਰਾਨ ਰਹਿ ਗਏ। ਪਿਤਾ ਨੇ ਆਪਣੀ ਧੀ ਨੂੰ ਨਾ ਸਿਰਫ ਨਕਦੀ ਦਿੱਤੀ, ਸਗੋਂ ਉਸ ਉੱਤੇ ਸੋਨੇ ਅਤੇ ਚਾਂਦੀ ਦੇ ਗਹਿਣੇ ਵੀ ਲੱਦ ਦਿੱਤੇ। ਇਸ ਵਿੱਚ ਇੱਕ ਕਰੋੜ ਇਕੱਤੀ ਲੱਖ ਰੁਪਏ ਨਗਦ ਅਤੇ ਛੇ ਪਲਾਟ ਸ਼ਾਮਲ ਹਨ। ਉਹਨਾਂ ਛੇ ਪਲਾਟਾਂ ਦੀ ਕੀਮਤ ਲਗਭਗ ਪੰਜ ਪੁਆਇੰਟ ਪੱਚੀ ਕਰੋੜ ਰੁਪਏ ਹੈ। ਇਸ ਦੇ ਨਾਲ ਹੀ ਪੰਜ ਕਰੋੜ ਰੁਪਏ ਦੀ ਕੀਮਤ ਵਾਲੀ ਅੱਸੀ ਬਿੱਘੇ ਖੇਤੀਬਾੜੀ ਜ਼ਮੀਨ ਵੀ ਤੋਹਫੇ ਵਜੋਂ ਦਿੱਤੀ ਗਈ। ਇਹਨਾਂ ਤੋਂ ਇਲਾਵਾ ਇੱਕ ਕਿਲੋ ਸੱਠ ਗ੍ਰਾਮ ਸੋਨੇ ਦੇ ਗਹਿਣੇ, ਪੰਜ ਕਿਲੋ ਚਾਂਦੀ ਅਤੇ ਇੱਕ ਬਲੈਰੋ, ਇੱਕ ਟਰੈਕਟਰ ਅਤੇ ਪੰਦਰਾਂ ਲੱਖ ਰੁਪਏ ਦੇ ਕੱਪੜੇ ਦਾਜ ਵਜੋਂ ਭੇਟ ਕੀਤੇ ਗਏ। ਰਾਮਲਾਲ ਅਤੇ ਤੁਲਸ਼ਾ ਰਾਮ ਫਰਦੋਦਾ ਦੋਵੇਂ ਸਕੇ ਭਰਾ ਹਨ। ਸੰਤੋਸ਼ ਦੋਵਾਂ ਵਿੱਚੋਂ ਇਕਲੌਤੀ ਸੰਤਾਨ ਹੈ। ਸੰਤੋਸ਼ ਰਾਮਲਾਲ ਫਰਦੋਦਾ ਦੀ ਧੀ ਹੈ। ਤੁਲਸ਼ਾ ਰਾਮ ਦੇ ਕੋਈ ਬੱਚੇ ਨਹੀਂ ਹਨ। ਸੰਤੋਸ਼ ਅਤੇ ਰਾਜੂ ਰਾਮ ਬੇਦਾ ਦੇ ਪੁੱਤਰ ਐਮਬੀਬੀਐਸ ਅਤੇ ਇੰਜੀਨੀਅਰਿੰਗ ਦੇ ਵਿਦਿਆਰਥੀ ਹਨ। ਕਿਉਂਕਿ ਦੋਵਾਂ ਭਰਾਵਾਂ ਵਿਚਕਾਰ ਇੱਕੋ ਇੱਕ ਧੀ ਸੰਤੋਸ਼ ਸੀ, ਇਸ ਲਈ ਰਾਮ ਲਾਲ ਅਤੇ ਤੁਲਸਾ ਰਾਮ ਨੇ ਦਾਜ ਦੇ ਕੇ ਦਾਜ ਦੇ ਸਾਰੇ ਪੁਰਾਣੇ ਰਿਕਾਰਡ ਤੋੜ ਦਿੱਤੇ। ਰਾਮ ਲਾਲ ਫਰਦੋਦਾ ਅਤੇ ਤੁਲਸਾ ਰਾਮ ਮੂਲ ਰੂਪ ਵਿੱਚ ਕਿਸਾਨ ਹਨ। ਇਸ ਦੇ ਨਾਲ ਹੀ ਉਹ ਅਨਾਜ ਦਾ ਕਾਰੋਬਾਰ ਵੀ ਕਰਦੇ ਹਨ। ਦੋਵੇਂ ਸਿਰਫ ਮੇਰਠਾ ਖੇਤਰ ਵਿੱਚ ਕੰਮ ਕਰਦੇ ਹਨ। ਕਿਸਾਨਾਂ ਦੇ ਪਰਿਵਾਰ ਵੱਲੋਂ ਦਿੱਤਾ ਜਾ ਰਿਹਾ ਇੰਨਾ ਵੱਡਾ ਦਾਜ ਇਲਾਕੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਇਸ ਦਾਜ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋ ਰਹੀਆਂ ਹਨ। ਇਸ ਤੋਂ ਪਹਿਲਾਂ ਸਭ ਤੋਂ ਵੱਧ ਅੱਠ ਕਰੋੜ ਰੁਪਏ ਦੀ ਰਕਮ ਨਾਗੌਰ ਜ਼ਿਲ੍ਹੇ ਵਿੱਚ ਅਦਾ ਕੀਤੀ ਗਈ ਸੀ। ਇਹ ਮੇਲਾ ਖਿਨਵਾਸਰ ਇਲਾਕੇ ਦੇ ਪਿੰਡ ਟੀਂਸਰਾ ਦੇ ਮਹਿਰਿਆਂ ਪਰਿਵਾਰ ਵੱਲੋਂ ਭਰਿਆ ਗਿਆ ਸੀ। ਹੁਣ ਇਸ ਮਾਮਲੇ 'ਚ ਨਵਾਂ ਰਿਕਾਰਡ ਬਣ ਗਿਆ ਹੈ। ਨਾਗੌਰ ਜ਼ਿਲ੍ਹੇ 'ਚ ਪਿਛਲੇ ਤਿੰਨ ਚਾਰ ਸਾਲ 'ਚ ਦਰਜਨ ਦੇ ਕਰੀਬ ਅਜਿਹੇ ਘਰ ਬਣ ਚੁੱਕੇ ਹਨ, ਜਿਨ੍ਹਾਂ ਦੀ ਆਮਦਨ ਇੱਕ ਕਰੋੜ ਰੁਪਏ ਤੋਂ ਪਾਰ ਜਾ ਚੁੱਕੀ ਹੈ। ਰਾਜਸਥਾਨ ਵਿੱਚ ਸ਼ਗਨ ਨੂੰ ਆਪਣੀਆਂ ਭੈਣਾਂ ਅਤੇ ਧੀਆਂ ਦੇ ਬੱਚਿਆਂ ਦੇ ਵਿਆਹ ਵਿੱਚ ਮਾਪਿਆਂ ਵੱਲੋਂ ਇੱਕ ਤਰ੍ਹਾਂ ਦੀ ਮਦਦ ਮੰਨਿਆ ਜਾਂਦਾ ਹੈ। ਇਸ ਵਿੱਚ ਮਾਮੇ, ਨਾਨੇ ਆਪਣੇ ਭਾਣਜੇ, ਭਾਣਜੀਆਂ, ਦੋਹਤੇ, ਦੋਹਤੀਆਂ ਦੇ ਵਿਆਹਾਂ ਵਿੱਚ ਆਪਣੀਆਂ ਭੈਣਾਂ ਅਤੇ ਧੀਆਂ ਨੂੰ ਦਾਜ ਦੇਣ ਲਈ ਜਾਂਦੇ ਹਨ, ਤਾਂ ਜੋ ਭੈਣ ਦੀ ਧੀ ਦੇ ਵਿਆਹ ਦੌਰਾਨ ਵਿੱਤੀ ਸਹਾਇਤਾ ਮਿਲ ਸਕੇ। ਇਹ ਪਰੰਪਰਾ ਬਹੁਤ ਲੰਮੇ ਸਮੇਂ ਤੋਂ ਚੱਲੀ ਆ ਰਹੀ ਹੈ।